ਆਖਰ ਕਿਉਂ ਗਿਆਰਾਂ ਕਰੋੜ ਦੀ ਲਾਟਰੀ ਜਿੱਤਣ ਵਾਲਾ ਲੋਕਾਂ ਨੂੰ ਕਰ ਰਿਹਾ ਅਪੀਲ ਕਿ ਕੋਈ ਵੀ ਇਹਨਾਂ ਚੱਕਰਾਂ 'ਚ ਨਾ ਪਾਓ?
सभी से हाथ जोड़ के निवेदन है कि कोई भाई इस जुए के लत में मत पड़ो।
जुआ लाटरी चक्कर में तो पड़ना ही कोन्या।
जुआ लाटरी के चक्कर में कोई भाई नहीं पड़े, मेरा कहना ये है।
या ते
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਦੀਵਾਲੀ ਮੌਕੇ ਗਿਆਰਾਂ ਕਰੋੜ ਦੀ ਲਾਟਰੀ ਰਾਜਸਥਾਨ ਦੇ amit sehra ਨੂੰ ਨਿਕਲੀ ਸੀ ਅਤੇ ਲਾਟਰੀ ਨਿਕਲਣ ਤੋਂ ਬਾਅਦ ਕਈ ਚੀਜ਼ਾਂ ਸਾਹਮਣੇ ਆਈਆਂ। ਪਹਿਲਾਂ ਤਾਂ ਉਸ ਨੂੰ ਲੋਕਾਂ ਨੇ ਪਰੇਸ਼ਾਨ ਕਰਕੇ ਰੱਖਿਆ, ਉਸ ਨੇ ਆਪਣਾ ਫੋਨ ਬੰਦ ਕੀਤਾ, ਘਰ ਨੂੰ ਜਿੰਦਾ ਲਗਾ ਕੇ ਕਿਤੇ ਚਲਿਆ ਗਿਆ ਅਤੇ ਹੁਣ ਲੋਕਾਂ ਨੂੰ ਇੱਕ ਵੱਖਰੀ ਹੀ ਅਪੀਲ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਲੋਕਾਂ ਨੂੰ ਅਪੀਲ ਕਰ ਰਿਹਾ ਹੈ ਕਿ ਮੇਰੀ ਕਿਸਮਤ ਸੀ, ਮੈਨੂੰ ਪੈਸੇ ਨਿਕਲ ਗਏ, ਪਰ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਕੋਈ ਵੀ ਇਹਨਾਂ ਚੱਕਰਾਂ 'ਚ ਨਾ ਪਾਓ। ਲਾਟਰੀ ਅਤੇ ਜੂਏ ਦੇ ਚੱਕਰ ਵਿੱਚ ਪੈ ਕੇ ਬਹੁਤ ਲੋਕ ਬਰਬਾਦ ਹੋ ਚੁੱਕੇ ਨੇ। ਕੁਝ ਇਸ ਤਰ੍ਹਾਂ ਦੀ ਅਪੀਲ amit sehra ਨੇ ਕੀਤੀ ਹੈ। ਨਾਲ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਤੁਸੀਂ ਹਾਲੇ ਵੀ ਕਾਇਮ ਹੋ ਕਿ ਆਪਣੇ ਦੋਸਤ ਨੂੰ ਇੱਕ ਕਰੋੜ ਰੁਪਇਆ ਦੇਣਾ, ਇਸ ਦੇ ਜਵਾਬ ਵਿੱਚ ਵੀ ਉਹਨਾਂ ਨੇ ਕਿਹਾ ਕਿ ਬਿਲਕੁਲ, ਮੈਂ ਆਪਣੇ ਦੋਸਤ ਦੀਆਂ ਧੀਆਂ ਨੂੰ ਇੱਕ ਕਰੋੜ ਰੁਪਇਆ ਜ਼ਰੂਰ ਦੇਵਾਂਗਾ। ਤਾਂ ਆਓ ਪਹਿਲਾਂ ਵੀਡੀਓ ਦੇਖ ਲੈਂਦੇ ਹਾਂ ਕਿ ਆਖਰ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਇਸ ਦੇ ਵਿੱਚ ਅਮਿਤ ਨੇ ਕੀ ਕਿਹਾ ਹੈ।
भाई, ये बात सही है क्या, जिसने आपको पाँच सौ रुपये दिए उसको आप एक करोड़ दे रहे हो?
बिल्कुल सही बात है। मेरे साथ मेरा दोस्त मुकेश सैन है जो मेरे साथ में भी मौजूद है कि भाई मैं इनको एक करोड़ रुपए इनको नहीं दूंगा, इनकी बेटियों को दूंगा। अगर आप मैं युवा वर्ग से और सभी से हाथ जोड़ के निवेदन है कि कोई भाई इस जुए के लत में मत पड़ो, नशा मत करो, परमपिता परमेश्वर पे विश्वास रखो, अपने माँ बापों पे विश्वास रखो, मेहनत करो, परिश्रम करो। जो तकदीर में जैसे मेरा लिखा हुआ था कि भाई मेरे को ग्यारह करोड़ मिलने हैं, तो पता नहीं मैं वहाँ कैसे पहुंचा, कैसे नहीं पहुंचा, मेरे को मिल गया। अगर आपकी किस्मत में लिखा है कि आपको धन मिलेगा तो चाहे वो जमीन में से आए या आसमान में से आए, आएगा जरूर। जुए से दूर रहो।
जुआ लाटरी चक्कर में तो पड़ना ही कोन्या।
जुआ लाटरी के चक्कर में कोई भाई नहीं पड़े, मेरा कहना ये है।
या ते।
ये तो अक्सर।
ਤਾਂ ਦੋਸਤੋ, ਤੁਸੀਂ ਨੇ ਪੂਰੀ ਵੀਡੀਓ ਦੇਖ ਲਈ। ਵੀਡੀਓ ਦੇ ਵਿੱਚੋਂ ਬਹੁਤ ਚੰਗੀਆਂ ਗੱਲਾਂ ਕਰੀਆਂ ਨੇ ਅਮਿਤ ਨੇ, ਕਿਉਂਕਿ ਉਸ ਨੇ ਕਿਹਾ ਕਿ ਉਸ ਨੂੰ ਉਸ ਦੀ ਕਿਸਮਤ ਬਠਿੰਡੇ ਤੱਕ ਖਿੱਚ ਕੇ ਲੈ ਗਈ। ਪਰ ਅਗਰ ਤੁਸੀਂ ਸੋਚਦੇ ਹੋ ਕਿ ਕੋਈ ਵੀ ਕਰੋੜਪਤੀ ਬਣ ਜਾਊਗਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਤੁਹਾਡੀ ਕਿਸਮਤ ਹੈ, ਜਦੋਂ ਕਿਸਮਤ ਦੇ ਵਿੱਚ ਪੈਸਾ ਲਿਖਿਆ ਫਿਰ ਉਹ ਕਿਤੋਂ ਵੀ ਆਵੇ ਆਊ ਜ਼ਰੂਰ, ਪਰ ਤੁਸੀਂ ਇਹਨਾਂ ਚੱਕਰਾਂ 'ਚ ਨਾ ਪਾਓ। ਕੀ ਤੁਸੀਂ ਵੀ ਇਸ ਬਾਈ ਦੀ ਇਸ ਸੋਚ ਨਾਲ ਸਹਿਮਤ ਹੋ? ਦੱਸਿਓ ਜ਼ਰੂਰ। ਧੰਨਵਾਦ।